ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਸ਼ੁਰੂ ਕਰਦੇ ਹਾਂ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਮਾਰਨਿੰਗ ਦਾ ਟਾਈਮ ਆ ਤੇ ਇੱਥੇ ਮੈਂ ਲੱਗੀ ਸੀਗੀ ਬੱਚਿਆਂ ਦਾ ਟਿਫਨ ਰੈਡੀ ਕਰਨ, ਬ੍ਰੇਕਫਾਸਟ ਰੈਡੀ ਕਰਨ ਉਹਨਾਂ ਦਾ ਤੇ ਪਰੌਂਠੇ ਪਰੂਠੇ ਬਣਾਉਣ ਲੱਗੀ ਹੋਈ ਸੀਗੀ। ਟਾਈਮ ਸੀਗਾ 6:45 ਦਾ, 6:45, 6:53 ਹੋ ਜਾਂਦੇ ਆ, ਕਦੇ 6:44 ਤੇ ਕਦੇ 6:53। ਮੈਂ ਜੁਝਾਰ ਦੇ ਵਾਲ ਵਾਹ ਕੇ ਫਿਰ ਕਿਚਨ ਦੇ ਵਿੱਚ ਆਉਂਦੀ ਹੁੰਦੀ ਆ, ਫਿਰ ਮੈਂ ਉਹਨਾਂ ਦੇ ਪਰੌਂਠੇ ਬਣਾਉਂਦੀ ਹੁੰਦੀ ਆ। ਤੇ ਵਿੱਚ ਦੀ ਮੈਂ ਲੱਗ ਵੀ ਗਈ ਸੀ ਵੀ ਪਹਿਲਾਂ ਮੈਂ ਪਰੌਂਠੇ ਬਣਾ ਦੇਣੇ, ਬਾਅਦ ਦੇ ਵਿੱਚ ਜੁਝਾਰ ਦੇ ਵਾਲ ਵਾਹ ਦੇਣੇ, ਹੈ ਨਾ। ਤੇ ਫਿਰ ਜੁਝਾਰ ਨੂੰ ਪਤਾ ਨਹੀਂ ਕਿਉਂ ਅੱਚਵੀ ਜਿਹੀ ਲੱਗ ਜਾਂਦੀ ਆ, ਮੰਮੀ ਮੇਰਾ ਤਾਂ ਹਾਲੇ ਕੰਮ ਰਹਿੰਦਾ, ਹਾਏ ਮੰਮਾ ਮੇਰੇ ਵਾਲ ਵਾਹੁਣੇ ਆ, ਹਾਲੇ ਮੰਮਾ ਮੇਰੇ ਪਟਕਾ ਬੰਨ੍ਹਣਾ ਆ, ਮੈਂ ਲੇਟ ਹੋ ਜਾਊਂਗਾ। ਫਿਰ ਉਹਨੂੰ ਹੁੰਦਾ ਨਾ ਬੱਚੇ ਨੂੰ ਇੱਕ ਅੱਚਵੀ ਜਿਹੀ ਲੱਗ ਜਾਂਦੀ ਆ, ਉਹਨੂੰ ਇੱਦਾਂ ਹੋ ਜਾਂਦਾ ਹੁੰਦਾ ਸੀ ਵੀ ਮੈਂ ਰਹਿਣ ਦੇ, ਇਹਦੇ ਨਾਲ ਤਾਂ ਬਿਹਤਰ ਆ ਵੀ ਤੂੰ ਪਹਿਲਾਂ ਰੈਡੀ ਹੋਇਆ ਕਰ ਤੇ ਫਿਰ ਮੈਂ ਬਾਅਦ ਦੇ ਵਿੱਚ ਰੋਟੀ ਜਿਹੜੀ ਬਣਾਇਆ ਕਰੂੰਗੀ, ਹੈ ਨਾ। ਰੋਟੀ ਦਾ ਨਹੀਂ ਉਹਨੂੰ ਇੰਨਾ ਹੁੰਦਾ ਹੈਗਾ, ਰੋਟੀ ਦਾ ਉਹਨੂੰ ਹੁੰਦਾ ਵੀ ਟਿਫਨ ਦੇ ਵਿੱਚ ਪੈ ਗਈ, ਮੈਨੂੰ ਪਲੇਟ 'ਚ ਆ ਗਈ ਬਸ। ਫਿਰ ਉਹਨੂੰ ਇਹ ਹੁੰਦਾ ਵੀ ਮੰਮਾ ਮੈਂ ਜਾਣਾ, ਵੀ ਮੈਂ ਅੰਦਰੋਂ ਹੀ ਮੋਟਰਸਾਈਕਲ 'ਤੇ ਬਹਿ ਕੇ ਜਾਣਾ, ਤੁਸੀਂ ਦਰਵਾਜ਼ਾ ਖੁਦ ਬੰਦ ਕਰਿਓ, ਮੈਂ ਨਹੀਂ ਬੰਦ ਕਰਕੇ ਜਾਣਾ। ਫਿਰ ਉਹ ਉੱਥੇ ਵੀ ਮੈਂ ਜ਼ਰੂਰੀ ਹੁੰਦੀ ਹਾਂ, ਹੈ ਨਾ, ਅਤੇ ਮੈਂ ਉਹਦੇ ਨਾਲ <laughs> ਜਾ ਕੇ ਉੱਥੇ ਖੜ੍ਹਦੀ ਹਾਂ ਤਾਂ ਉਹ ਜਾ ਕੇ ਬਹਿੰਦਾ ਮੋਟਰਸਾਈਕਲ 'ਤੇ। ਅਤੇ ਚਲੋ ਜੀ, ਬੱਚਿਆਂ ਦੇ ਨਾਲ ਇੰਨਾ ਕੁ ਟਾਈਮ ਸਪੈਂਡ ਹੋ ਜਾਂਦਾ ਅਤੇ ਨਾਲ ਦੀ ਨਾਲ ਉਹਨਾਂ ਨੂੰ ਵੀ ਵਧੀਆ ਲੱਗਦਾ ਵੀ ਹਾਂ ਮੰਮਾ ਸਾਡੇ ਨਾਲ ਨਾਲ ਨੇ, ਅਤੇ ਆਪਾਂ ਨੂੰ ਵੀ ਉਨਾ ਕੁ ਟਾਈਮ ਵਧੀਆ ਬੱਚਿਆਂ ਦੇ ਨਾਲ ਰਹਿਣਾ ਚਾਹੀਦਾ, ਹੈ ਨਾ। ਵੀ ਜਿੱਦਾਂ ਜਿੱਦਾਂ ਬੱਚੇ ਆਪਾਂ ਨੂੰ ਨਾਲੇ ਪਿਆਰ ਵੱਧਦਾ ਆ, ਅਸਲੀ ਗੱਲ ਤਾਂ ਇਹ ਆ, ਹੋਰ ਕੁਛ ਨਹੀਂ ਹੈਗੀ। ਜੇ ਮੈਂ ਕਹਿ ਦੇਵਾਂ ਵੀ ਮੈਂ ਰੋਟੀ ਬਣਾਉਣੀ ਆ ਤੁਸੀਂ ਚਲੇ ਜਾਓ, ਉਹ ਗੱਲ ਉਹ ਨਹੀਂ ਰਹਿੰਦੀ ਹੈਗੀ। ਫਿਰ ਜਿੱਦਾਂ ਹੁਣ ਜਾਂਦੇ ਤੱਕ ਪਿਆਰ ਕਰਨਾ, ਘੁੱਟ ਕੇ ਹੱਗੀ ਕਰਕੇ ਜਾਣੀ, ਮਿੱਠੀ ਕਰਕੇ ਜਾਣੀ, ਹੈ ਨਾ, ਉਹ ਗੱਲਾਂ ਫਿਰ ਰਹਿ ਜਾਂਦੀਆਂ, ਉਹ ਮਿਸ ਹੋ ਜਾਂਦੀਆਂ ਨੇ ਕਿਤੇ ਨਾ ਕਿਤੇ। ਕਈ ਵਾਰੀ ਮੈਂ ਵੀ ਇੱਦਾਂ ਕਰਦੀ ਹੁੰਦੀ ਸੀਗੀ ਵੀ ਮੈਂ ਰੋਟੀ ਬਣਾਉਣ ਲੱਗ ਜਾਣੀ ਅਤੇ ਮੈਂ ਕਹਿ ਦੇਣਾ ਵੀ ਚਲੋ ਬਾਏ ਤੁਸੀਂ ਚਲੇ ਜਾਓ, ਪਰ ਨਹੀਂ, ਹੁਣ ਮੈਂ ਆਪਦਾ ਸੁਭਾਅ ਜਿਹੜਾ ਚੇਂਜ ਕੀਤਾ ਅਤੇ ਜੇ ਨੂੰ ਮੈਂ ਦਿੱਤੀ ਰੋਟੀ, ਉਹ ਆਪਦਾ ਬ੍ਰੇਕਫਾਸਟ ਕਰੂਗਾ। ਪਰੌਂਠਾ ਮੈਂ ਦਹੀਂ ਦੇ ਨਾਲ ਹੁਣ ਉਹਨੂੰ ਘੋਰ ਕੇ ਦਹੀਂ ਦੇਣ ਲੱਗੀ ਹਾਂ। ਪਹਿਲਾਂ ਉਹ ਦਹੀਂ ਨਹੀਂ ਸੀ ਖਾਂਦਾ, ਹੁਣ ਮੈਂ ਪਰੌਂਠੇ ਉਹਨਾਂ ਦੇ ਟਿਫਨ ਵਾਲੇ ਬਣਾਉਂਗੀ। ਅਤੇ ਲਓ ਜੀ ਪਰੌਂਠੇ ਤੇ ਬਣ ਗਏ। ਪਰਮ ਨਹੀਂ ਸਵੇਰੇ ਬ੍ਰੇਕਫਾਸਟ ਕਰਕੇ ਜਾਂਦਾ, ਉਹ ਦੁੱਧ ਹੀ ਪੀ ਕੇ ਜਾਂਦਾ ਅਤੇ ਉਹਨੇ ਨਹੀਂ ਕੁਛ ਵੀ ਖਾਣਾ ਹੁੰਦਾ ਦੁੱਧ ਦੇ ਨਾਲ। ਅਤੇ ਹੁਣ ਦੇਖਦੇ ਹਾਂ ਮੌਸਮ ਠੀਕ ਹੋ ਗਿਆ, ਵਧੀਆ ਹੋ ਗਿਆ, ਥੋੜ੍ਹੀ ਜਿਹੀ ਪੰਜੀਰੀ ਰਲਾ ਕੇ ਰੱਖਦੇ ਹਾਂ ਅਤੇ ਥੋੜ੍ਹੀ ਜਿਹੀ ਪੰਜੀਰੀ ਖਾ ਜਿਆ ਕਰੂਗਾ, ਹੈ ਨਾ। ਅਤੇ ਗਰਮੀ ਦੇ ਕਾਰਨ ਹੁਣ ਤੱਕ ਤਾਂ ਕੁਛ ਵੀ ਨਹੀਂ ਉਹ ਖਾਂਦਾ ਸੀਗਾ, ਖਾਲੀ ਦੁੱਧ ਪੀ ਕੇ ਜਾਂਦਾ ਸੀ। ਅਤੇ ਇਹ ਪਰ ਜੁਝਾਰ ਆਪਣਾ ਟਿਫਨ ਲੈ ਗਿਆ ਅਤੇ ਇਹ ਹੈਗਾ ਟਿਫਨ ਪਰਮ ਦਾ। ਪਰਮ ਲੈ ਕੇ ਜਾਂਦਾ ਦਹੀਂ ਸਬਜ਼ੀ ਅਤੇ ਥੱਲੇ ਵਾਲੇ ਟਿਫਨ ਦੇ ਵਿੱਚ ਉਹਦੇ ਮੈਂ ਪਰੌਂਠੇ ਰੱਖ ਦਿੰਦੀ ਹਾਂ।
ਆ ਤੇਰੀ, ਆ ਦੇਖੋ ਜੀ,
ਗਾਰਾ ਹੀ ਗਾਰਾ।
ਗਾਰਾ ਹੀ ਗਾਰਾ, ਕੱਚੇ ਰਾਹ ਦੇ ਨਜ਼ਾਰੇ।
ਦੇਖਿਆ ਤੇ ਮੁੱਠੇ ਕਹਿ ਕੇ ਦੱਸ
ਹਵਾ ਚੱਲਦੀ ਵਧੀਆ ਵਧੀਆ, ਠੰਡੀ ਠੰਡੀ, ਵਧੀਆ ਵਧੀਆ, ਠੰਡੀ ਠੰਡੀ, ਮਿੱਠੀ ਮਿੱਠੀ।
ਇੱਕ ਦਿਨ ਯਾਰ ਕੀ ਕਹਿੰਦਾ ਸੀ, ਮਿੱਠੀ ਮਿੱਠੀ ਮਿੰਨੀ ਮਿੰਨੀ, ਕੀ ਮਿੰਨੀ ਮਿੰਨੀ
ਹਾਂ, ਲੈਂਦੀ ਜਦੋਂ ਨਿਕਲ ਹੋਈ।
ਹੈ?
ਜਦੋਂ ਲੈਂਦੀ ਨਿਕਲ।
ਆਹ ਮਿੰਨੀ ਮਿੰਨੀ ਕਹਿੰਦਾ, ਜਿੱਦਣ ਕਹਿੰਦਾ ਰੈਲੀ ਨਿਕਲੀ, ਕਹਿੰਦਾ ਮਿੰਨੀ ਮਿੰਨੀ ਹੋ ਚੱਲੇ ਹਵਾ। ਤਿੱਖੀ ਕੀ ਹੋ ਗਿਆ ਤੈਨੂੰ? ਦੁੱਧੂ ਨਹੀਂ ਬੁਲਾਇਆ? ਮੈਨੂੰ ਸੁਣਨ ਚ ਆਇਆ ਵੀ ਤੂੰ ਹੌਲੀ ਹੌਲੀ ਆਵਾਜ਼ਾਂ ਮਾਰਦਾ ਸੀ। ਆ ਕਬੂਤਰਾ ਓ ਬੋਲਦਾ ਹੀ ਨਹੀਂ, ਗਾਲੀ ਕਰਦਾ ਆਪਣੀ ਮਸਤੀ ਚ। ਕੀ ਹੋ ਗਿਆ? ਬੋਲ ਪਾ, ਹੈਲੋ ਹਾਈ ਤਾਂ ਕਰ ਲੈ। ਹੈਲੋ ਹਾਈ, ਗੁੱਡ ਮਾਰਨਿੰਗ ਕਰੀ। ਕਿੱਥੇ ਸੋਚਾਂ 'ਚ ਪਈ ਆ। ਨਹਾਉਣਾ? ਨਹਾਉਣੀ ਆ ਤੈਨੂੰ ਅੱਜ, ਪੈਪ ਲਾਉਣੀ ਆ। ਆਹ ਤੇ ਕੀ ਹਾਲਤ ਆ ਇਹਨਾਂ ਦੀ। ਤੇਰੀ ਐਟੀਟਿਊਡ ਜੀ ਤਾਣੀ ਵੇ, ਰੱਖੇ ਡੱਬ ਚ ਬੰਦੇ ਖਾਣੀ ਵੇ।
ਮੰਮੀ ਤਾਂ ਮੈਂ ਵੀਡੀਓ ਦੀ ਬਾਤ ਕਰੀ।
ਨਾ ਮੈਂ ਵੀਡੀਓ ਨਹੀਂ ਹੁਣ ਨਹੀਂ ਬੰਦ ਕਰਦੀ, ਤੁਸੀਂ ਮੈਨੂੰ ਚੈਲੰਜ ਕੀਤਾ। ਹੁਣ ਨਹੀਂ ਕਰਦੀ, ਹੁਣ ਨਹੀਂ ਕਰਦੀ।
ਮੈਂ ਤੇ ਇਹਦੇ ਇੱਕ ਗੱਲ ਕਰਨੀ ਆ।
ਗੱਲ ਇੱਕਣੇ ਕਰ ਲਾ, ਇੱਕਣੇ ਕਰ ਲਾ, ਕੋਈ ਗੱਲ ਨਹੀਂ।
ਹਾਂ, ਨਹੀਂ ਜਾਣਾ।
ਜੇ ਨਹੀਂ YouTube ਤੇ ਦੱਸਣ ਵਾਲੀ ਹੋਊਗੀ ਮੈਂ ਮਿਊਟ ਕਰ ਦਊਂ, ਜੇ ਦੱਸਣ ਵਾਲੀ ਹੋਊ ਚੱਲਣ ਦੇ।
ਵੀਰੇ ਨੇ ਸੋਨੇ।
ਵੀਰੇ ਨੇ ਸੁਪਨੇ 'ਚ ਕੀ ਕਰਤਾ, ਕਿਤੇ ਸੁਪਨਾ ਸੱਚ ਨਾ ਹੋ ਜੇ।
ਤੈਨੂੰ ਤੇ ਪਤਾ ਹੀ ਆ।
ਤੇਰੇ ਮੇਰੇ ਬਾਰੇ ਇੱਕ ਗੱਲ ਉੱਡੀ ਏ,
ਇੱਕ ਗੱਲ ਹੀ ਉੱਡੀ ਆ ਤੇਰੇ ਮੇਰੇ।
ਲੈ ਕੀ ਜਹੀ ਪੱਟੀ ਤੇਰੇ ਬੂਟਾਂ ਤੋਂ।
ਅਜੇ ਰਾਤ ਨੂੰ।
ਕਰ ਲੈਂਦੇ ਗੁਲਾਬ ਨਾਲ ਗੱਲ, ਤੁਸੀਂ ਗਾ ਦਿਓ ਗਾਣਾ। ਹੈ ਗੁਲਾਬ ਨਾਲ ਗੱਲ ਕਰ ਲੈਂਦੇ ਆ, ਫਿਰ ਤੁਸੀਂ ਗਾ ਦਿਓ ਵੀ ਭਾਈ ਅਸੀਂ ਗਾਣਾ ਗਾਉਣਾ। ਸ਼ੁਭਦੀਪ ਦਾ ਕੱਲ ਗਾਣਾ ਕਿਹਨੇ ਕਿਹਨੇ ਸੁਣਿਆ? ਯਾਰ ਨੇ ਸਕੂਲ ਤੋਂ ਆਉਂਦੀ ਸਾਰ ਸੁਣਿਆ, ਪਰਮ ਨੇ ਸੁੱਤੇ ਉੱਠਦੇ ਸਾਰ ਸੁਣਿਆ, ਹਨਾ?
ਉਹਦੇ ਸਾਹਮਣੇ ਵੱਟੇ ਨੇ ਨਾ ਤਾਂ।
ਉਹਦੇ ਸੁਪਨੇ ਵੱਡੇ ਨੇ, ਸੁੱਤੇ ਉੱਠੇ ਨੇ। ਚੱਲ ਚੱਲ ਮਾਰ ਕੇ, ਚੱਲ ਚੱਲ ਚੱਲ, ਅਗਲੇ ਸਾਲ ਮੋਟਰਸਾਈਕਲ ਤੇ ਜਾਇਆ ਕਰਨਾ।
ਤੇ ਮੈਂ ਤਾਂ ਇੱਕ ਕਰਤਾ ਇਹਦੇ ਉੱਤੇ ਹਨਾ, ਕਿੱਥੋਂ ਕਿੱਕ ਮਾਰਨੀ ਹੋਈ।
ਚੱਲ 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 ਚੱਲ।
ਬਸ ਬਾਈ ਬਾਈ।
ਮੈਂ ਕਰ
ਇਹ ਸੀਨ ਕੱਟ ਦੀ। ਦੇ ਚ ਬਾਰੀ ਜਾਣਾ। ਔਰ
ਚੱਲ।
ਫਿਰ ਤੁਹਾਰੇ ਫਿਰ ਤੁਹਾਰੇ
ਇਹ ਤਾਂ ਬੰਦ ਕੀ ਚਲਾਉਣਾ ਵੀ ਸਿੱਖੇ ਨਾ।
ਸ਼ੁਕਰ ਹੈ ਮੇਰੀ ਮੰਮੀ। ਯਾਰ।
ਚੱਲ ਹੁਣ ਮੈਂ ਮਾਫੀ ਦੇ।
ਆਟੋ ਤੇ ਬੈਠੀ ਹੈ।
ਇਹਨੇ ਤਾਂ ਕਿੱਕ ਮਾਰਨੀ ਸੀ।
ਚੱਲ ਇਹ ਆ ਗਏ,
ਇਹ ਚਲਾਇਆ ਕਰ ਹੁਣ, ਤੇਰੇ ਡੈਡੀ ਪਿੱਛੇ ਬੈਠਿਆ ਕਰ, ਤੂੰ ਮੂਹਰੇ ਬੈਠਿਆ ਕਰ।
ਇਹ ਆ ਗਏ ਮੋਟੂ ਬੱਚੇ। ਨਹੀਂ ਨਹੀਂ ਨਹੀਂ।
ਸ਼ਰਮੀਲੀ, ਮੈਂ ਨਾਂ ਰੱਖ ਦੂੰ ਸ਼ਰਮੀਲੀ। ਲਓ ਜੀ, ਬੱਚੇ ਸਕੂਲ ਚਲੇ ਗਏ, ਬਸ ਹੁਣ ਸੁੰਨ ਸਰ
ਬਸ ਮੁੱਕ ਜੀ।
ਬੱਚਿਆਂ ਨਾਲੇ ਰੌਣਕਾਂ ਹਨਾ, ਜਦੋਂ ਆਉਣਗੇ ਸ਼ਾਮ ਨੂੰ ਫੇਰ ਰੌਣਕਾਂ ਲਾਉਣਗੇ। ਬੜਾ ਰੌਲਾ ਪਾਉਂਦੇ ਆ ਸਵੇਰੇ ਸਵੇਰੇ, ਇੱਕ ਕੰਮ ਇੰਨਾ ਹੁੰਦਾ ਤੇ ਇੱਕ ਬੱਚੇ ਰੌਲਾ ਪਾਉਂਦੇ ਆ, ਬਾਹਲਾ ਜ਼ਿਆਦਾ ਹੁੰਦਾ। ਮੈਂ ਤਾਂ ਥੱਕ ਜਾਂਦੀ ਆ ਸਵੇਰੇ ਸਵੇਰੇ। ਜਿੰਨਾ ਮੈਂ ਸਵੇਰੇ ਥੱਕਦੀ ਆ ਉਨਾ ਮੈਂ ਦਿਨ 'ਚ ਨਹੀਂ ਥੱਕਦੀ। 5 ਤੋਂ ਲੈ ਕੇ 7:30 ਦਾ ਟਾਈਮ ਐਂ ਲੰਘ ਜਾਂਦਾ ਹਨਾ,
ਸੋਨਾ ਕੀ ਦਿਨ ਦੋਵਾਂ ਦਾ ਫਰਕ ਪੈ ਗਿਆ, ਪਰ ਅੱਜ ਦੇ ਧਾਰਾਂ ਪੈ ਗਿਆ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ। ਹੁਣ ਤਾਂ ਮੌਸਮ ਦਾ ਤਾਂ ਬਹੁਤ ਫਰਕ ਆ,
4:30 ਵਜੇ ਧਾਰਾਂ ਲੱਗ ਗਏ।
ਹੁਣ ਤਾਂ ਮੌਸਮ ਦਾ ਤਾਂ ਬਹੁਤ ਫਰਕ ਆ। ਰਾਤ ਤਾਂ ਨਹੀਂ ਅਸੀਂ ਲਾਇਆ, ਪਹਿਲਾਂ ਲਾਇਆ ਤੇ ਜੇ ਨੇ, ਬਾਅਦ ਚ ਨਹੀਂ ਲਾਇਆ ਹੈਗਾ।
ਨਾ।
ਹੁਣ ਤਾਂ ਪੱਖੇ ਨਾਲ ਹੀ ਠੰਡ ਲੱਗਣ ਲੱਗ ਗਈ, ਮੌਸਮ ਬਹੁਤ ਵਧੀਆ ਹੋ ਗਿਆ।
ਲੋਕਾਂ ਨੇ ਤਾਂ ਭੁੰਡੇ ਕੱਢ ਤੇ ਬਾਂਡੀਆਂ ਨੇ ਤਾਂ ਭੁੰਡੇ।
ਕਿਨੇ ਪਰ ਲੋਕਾਂ ਨੇ ਏਸੀ ਨਹੀਂ ਨਾ ਬੰਦ ਕਰਨੀ, ਆਪਾਂ ਏਸੀ ਬੰਦ ਕਰ ਦਿੰਦੇ ਆ, ਲੋਕ ਕੰਬਲ ਲੈ ਕੇ ਪੈਂਦੇ ਆ। ਮੈਨੂੰ ਨਹੀਂ ਵਧੀਆ ਲੱਗਦੇ ਹੈਗੇ ਜਿਹੜੇ ਏਸੀ ਲਾ ਕੇ ਉੱਤੋਂ ਏਸੀ ਲਾ ਲੈਣਗੇ ਤੇ ਨਾਲ ਕੰਬਲ ਲੈ ਲੈਣਗੇ, ਮੈਨੂੰ ਤਾਂ ਨਹੀਂ ਉਹ ਚੀਜ਼ ਵਧੀਆ ਲੱਗਦੀ। ਮੈਂ ਤਾਂ ਇੰਨੀ ਕਿਚ ਕਿਚ ਆਉਂਦੀ ਆ, ਹਾਏ ਹਾਏ ਰੱਬਾ। ਮੈਂ ਤਾਂ ਮੰਮੀ ਕੋਲ ਜਾਂਦੀ ਹਾਂ, ਮੰਮੀ ਕੋਲ ਕੰਬਲ ਲੈ ਕੇ ਪਿਆ ਹੁੰਦਾ, ਮੈਂ ਜਾ ਕੇ ਪਰੇ ਰੱਖ ਦਿੰਦੀ ਹਾਂ। ਮੰਮੀ ਉੱਤੇ ਪਤਲਾ ਜਿਹਾ ਕੰਬਲ ਦੇ ਦਿੰਦੀ ਆ ਭਾਬੀ ਹੈ ਨਾ, ਜਦੋਂ ਮੰਮੀ ਕਹਿੰਦੇ ਮੈਨੂੰ ਠੰਡ ਲੱਗਦੀ ਆ, ਮੈਂ ਜਾਊਂ ਜੇ ਮੰਮੀ ਦਾ ਪਰੇ ਰੱਖਿਆ ਹੋਊਗਾ ਲਾ ਕੇ, ਮੈਂ ਪਰੇ ਰੱਖ ਦਿੰਦੀ ਆ ਚੱਕ ਕੇ ਤਹਿ ਲਾ ਕੇ।
ਸਮੈਲ ਆਉਣ ਲੱਗ ਜਾਂਦੀ ਹੈ ਜੇ ਦਰਵਾਜ਼ਾ ਬੰਦ ਹੋ ਜਾਵੇ।
ਮੈਂ ਤਾਂ ਰਾਤ ਦਰਵਾਜ਼ਾ ਖੋਲਦਾ, ਮੈਂ ਨਿਆਣਿਆਂ ਨੂੰ ਪੁੱਛਿਆ, ਮੈਂ ਏਸੀ ਤਾਂ ਨਹੀਂ ਲਾਉਣਾ ਹੁਣ? ਕਹਿੰਦੇ ਨਹੀਂ। ਮੈਂ ਕਿਹਾ ਫਿਰ ਦਰਵਾਜ਼ਾ ਖੋਲ ਕੇ ਪਵੋ ਆਪਾਂ। ਬਾਹਰਲੀ ਹਵਾ ਬਾਹਰਲੀ ਉਹ ਹੁੰਦੀ ਆ, ਜਿਹੜੀ ਨੈਚੁਰਲ ਚੀਜ਼ ਆ ਉਹ ਨੈਚੁਰਲ ਹੀ ਆ। ਅੰਦਰ ਹੁਣ ਏਸੀ ਉਸੀ ਕੀ ਲਾਈ ਜਾਣੇ ਨੇ ਵਾਧੂ ਐਵੇਂ। ਨਾਲੇ ਜਿੰਨਾ ਏਸੀ ਲਾ ਕੇ ਕੰਬਲ ਲਾ ਕੇ ਪਾਵਾਂਗੇ, ਬਿੱਲ ਵੀ ਆਪਾਂ ਹੀ ਭਰਨਾ, ਉਹ ਕਿਹੜਾ ਕਿਸੇ ਹੋਰ ਭਰੂ ਦੇ ਲਿਆ ਕੇ ਭਰਨਾ।
ਬਿਮਾਰੀ ਦਾ ਘਰ।
ਬਿਮਾਰੀ ਦਾ ਘਰ। ਉਹ ਵੀ ਸਮੇਂ ਸੀ ਵੀ ਜਦੋਂ ਬਾਹਰ ਸੌਂਦੇ ਹੁੰਦੇ ਸੀਗੇ। ਮੈਂ ਜਿੱਦਣ ਦਾ ਵਿਆਹ ਹੋਇਆ ਮੈਂ ਕਦੇ ਨਹੀਂ ਬਾਹਰ ਸੁੱਤੀ ਹੈਗੀ, ਕਿੰਨੇ ਸਾਲ ਹੋ ਗਏ। ਵਿਆਹ ਤੋਂ ਪਹਿਲਾਂ ਉੱਥੇ ਸੌਂਦੇ ਹੁੰਦੇ ਸੀਗੇ ਬਾਹਰ।
ਇੱਕ ਸੌਂਦੇ ਨੇ ਆ।
ਸੌਂਦੇ ਥੋੜੀ ਤੇ ਉਹਨੂੰ ਸੌਣਾ ਥੋੜੀ ਕਹਿੰਦੇ ਆ, ਉਹਨੂੰ ਜਾਗਣਾ ਕਹਿੰਦੇ ਆ। ਲਾਈਟ ਤਾਂ ਆਉਂਦੀ ਨਹੀਂ ਸੀ, ਲਾਈਟ ਤਾਂ ਆਉਂਦੀ ਨਹੀਂ ਸੀ ਹੁੰਦੀ। ਜੇ ਲਾਈਟ ਆ ਜਾਣੀ ਅੰਦਰ ਕਮਰੇ ਚਲ ਜਾਣਾ, ਨਹੀਂ ਬਸ ਵਿਹੜੇ 'ਚ ਬੈਠੇ ਰਹਿਣਾ। ਲਾਈਟ ਆ ਜਾਣੀ ਅੰਦਰ, ਕਈ ਵਾਰੀ ਨੀਂਦ ਆ ਜਾਣੀ, ਕਈ ਵਾਰੀ ਆਉਣੀ ਨਾ। ਚਾਹ ਗਰਮ ਕਰ ਲਓ, ਮੈਂ ਤਾਂ ਠੰਡੀ ਹੋ ਗਈ ਮੇਰੀ ਤਾਂ।
ਮੈਂ ਹੁਣ ਲਾਉਣਾ ਤੜਕਾ। ਕਾਲੇ ਚਣੇ ਰਾਤ ਭਿਉਂਤੇ ਸੀ, ਹੁਣ ਸਵੇਰੇ ਉਬਾਲ ਤੇ ਉਹਦੇ ਵਿੱਚ ਦੋ ਆਲੂ ਪਾ ਤੇ ਕੱਟ ਕੇ ਉਬਾਲ ਕੇ ਰੱਖੇ ਪਏ ਨੇ। ਮੈਂ ਪਹਿਲਾਂ ਸੋਚਿਆ ਸੀ ਬੱਚਿਆਂ ਨੂੰ ਪਾ ਦੂੰਗੀ, ਫਿਰ ਬੱਚਿਆਂ ਦੀ ਪਈ ਸੀ ਰਾਤ ਦੀ ਸਬਜ਼ੀ।
ਮਨ ਨੂੰ ਤੜਕਾ ਤੜਕੇ ਤੜਕੇ ਲਾ।
ਉਹਨਾਂ ਨੂੰ ਮਨ ਨੂੰ ਤੜਕਾ ਤੜਕੇ ਤੜਕੇ ਲਾਉਂ, ਹਾਲੇ ਤੜਕਾ ਹੀ ਆ, ਹਾਲੇ ਕਿਹੜਾ ਰਾਤ ਹੋ ਗਈ। ਤੇ ਅੱਜ ਹੈਗੀ ਮੇਰੀ ਸਲਾਹ ਜਾਣ ਦੀ, ਮੰਮੀ ਕੋਲੇ ਜਾ ਕੇ ਆਉਣੀ ਆ, ਦੇਖਦੀ ਆ। ਤੇ ਹਾਲੇ ਕੰਮ ਸਾਰਾ ਰਹਿੰਦਾ, ਇਹ ਨਹੀਂ ਹੈਗਾ ਮੇਰਾ ਕੰਮ ਖਤਮ ਹੋ ਗਿਆ, ਕੰਮ ਤਾਂ ਹਾਲੇ ਸ਼ੁਰੂ ਹੋਣਾ ਆ। ਦੇਖਦੀ ਆ, ਟਾਰਗੇਟ ਜੇ ਰੱਖਦੀ ਆ ਘੰਟੇ 'ਚ ਕੰਮ ਖਤਮ ਕਰਕੇ। ਅੱਜ ਕੱਪੜੇ ਨੀ ਧੋਣੇਗੇ, ਕੱਪੜੇ ਮੈਂ ਕੱਲ੍ਹ ਧੋ ਲਏ ਸੀ। ਤੇ ਕੱਪੜੇ ਮੈਂ ਤੀਜੇ ਦਿਨ ਹੀ ਧੋਣੀ ਹੁੰਦੀ ਆ, ਕਦੇ ਹੀ ਹੋਵੇ ਵੀ ਧੋ ਦੇਵਾਂ, ਨਹੀਂ ਤਾਂ ਮੈਂ ਤੀਜੇ ਦਿਨ ਹੀ ਧੋਣੀ ਹੁੰਦੀ। ਕੱਲ੍ਹ ਸ਼ਾਮ ਨੂੰ 4 ਵਜੇ ਮਸ਼ੀਨ ਲਾਤੀ ਸੀਗੀ ਤੇ ਜੇ ਦੀਆਂ ਦੋਨੋਂ ਯੂਨੀਫਾਰਮ ਧੋਤੀਆਂ ਗਈਆਂ ਨੇ। ਬੱਚਿਆਂ ਦਾ ਕੋਈ ਕੱਪੜਾ ਨਹੀਂ ਹੁਣ, ਜਿਹੜੇ ਖੋਲ ਕੇ ਗਏ ਆ ਉਹੀ ਧੋਣ ਵਾਲੇ ਆ, ਕੱਲ੍ਹ ਨੂੰ ਧੋ ਲਾਂਗੇ, ਕੱਲ੍ਹ ਨੂੰ ਸੰਡੇ ਹੀ ਆ, ਅੱਜ ਸੈਟਰਡੇ ਆ। ਤੇ ਹੁਣ ਮੈਂ ਪਿਆਜ਼ ਰੱਖੀ ਬੈਠੀ ਕੋਲ,
ਤੜਕਾ ਸਾਰੀ ਦਿਹਾੜੀ ਫੋਨਾਂ ਦੀਆਂ ਘਰੇ
ਪਿਆਜ਼ ਕੱਟ ਕੇ ਤੜਕਾ ਲਾਉਣੀ ਆ, ਦੇਖਦੀ ਆ ਤੜਕਾ ਲਾ ਕੇ ਫਿਰ ਬਾਹਰੋਂ ਗੋਹਾ ਗਾ ਚੱਕਣਾ, ਹਾਲੇ ਸਾਰਾ ਕੰਮ ਰਹਿੰਦਾ। ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ ਤੇ ਦੇਖਦੇ ਆ ਕੀ ਕੀ ਸ਼ੇਅਰ ਹੁੰਦਾ। ਮੇਰੇ ਤਾਂ ਬਾਂਹ ਵੀ ਦੁਖਣ ਲੱਗ ਜਾਂਦੀ ਆ, ਹਾਏ ਰੱਬਾ। ਬੋਲਣਾ ਤਾਂ ਮੈਂ ਚਾਹੁੰਦੀ ਨਹੀਂ, ਮੈਂ ਫਿਰ ਵੀ ਕਹੂੰਗੀ ਜਿਹੜੀ ਗੱਲ ਕਹਿਣੀ ਆ, ਹਨਾ। ਦਿਲ ਨਹੀਂ ਕਰਦਾ ਕਿਉਂਕਿ ਕੱਲ ਮੈਨੂੰ ਬਹੁਤ ਫੋਨ ਕਾਲਸ ਆਈਆਂ ਨੇ ਵੀ ਰਹਿਣ ਦੇ, ਰਹਿਣ ਦੇ, ਕੁਛ ਨਾ ਕਿਹਾ ਕਰ, ਹਨਾ। ਵੀ ਇੱਕ ਬੰਦਾ ਬੇਵਕੂਫ ਆ, ਸਾਰੇ ਥੋੜੀ ਬੇਵਕੂਫ ਆ, ਹਨਾ। ਵੀ ਕੋਈ ਵੀ ਬੰਦਾ ਬੇਵਕੂਫ ਨੂੰ ਨਹੀਂ ਫੋਨ ਲਾਉਂਦਾ ਹੁੰਦਾ। ਸਾਰਿਆਂ ਨੇ ਮੈਨੂੰ ਫੋਨ ਕਰਕੇ ਇਹੀ ਗੱਲ ਕਹੀ ਆ ਵੀ ਨਹੀਂ, ਏਦਾਂ ਕੁਛ ਨਹੀਂ ਕਹਿਣਾ ਹੈਗਾ, ਰਹਿਣ ਦੇ, ਜੋ ਅਗਲੇ ਦਾ ਦਿਮਾਗ ਆ। ਦੇਖੋ ਵੀ ਇਹ ਹੁੰਦੀ ਆ ਦਿਮਾਗ, ਸੋਚਣ ਸ਼ਕਤੀ। ਫੋਨ ਹੀ ਬੰਦੇ ਨੂੰ ਬਰਬਾਦ ਕਰ ਦਿੰਦਾ। ਕਈ ਫੋਨ ਦੀ ਵਜ੍ਹਾ ਨਾਲ ਬਰਬਾਦ ਹੋ ਗਏ ਤੇ ਕਈ ਫੋਨ ਦੀ ਵਜ੍ਹਾ ਨਾਲ ਇੰਨੀ ਸਕਸੈਸ ਲੈ ਗਏ ਨਾ, ਵੀ ਇੱਕ ਫੋਨ ਹੀ ਆ ਜਿਹੜਾ ਬੰਦੇ ਨੂੰ ਦੁਨੀਆ ਦੇ ਵਿੱਚ ਬਰਬਾਦੀ ਦਾ ਘਰ ਵੀ ਫੋਨ ਹੀ ਆ ਤੇ ਆਮਦਨੀ ਦਾ ਘਰ ਵੀ ਫੋਨ ਹੀ ਆ ਅੱਜ ਦੀ ਡੇਟ ਦੇ ਵਿੱਚ, ਹਨਾ। ਤੁਸੀਂ ਚਾਹੋ ਆਪਦੇ ਫੋਨ ਦੀ ਵਜ੍ਹਾ ਨਾਲ ਤੁਸੀਂ ਬਰਬਾਦ ਹੋ ਸਕਦੇ ਹੋ, ਤੁਸੀਂ ਚਾਹੋ ਆਪਦੇ ਫੋਨ ਦੀ ਵਜ੍ਹਾ ਨਾਲ ਤੁਸੀਂ ਆਪਦੀ ਜਿਹੜੀ ਆਮਦਨੀ ਆ ਉਹਦੇ ਵਿੱਚ ਵਾਧਾ ਕਰ ਸਕਦੇ ਹੋ, ਠੀਕ ਆ। ਤੇ ਮੇਰਾ ਤਾਂ ਕਹਿਣਾ ਇਹੀ ਆ ਵੀ ਮੇਰੀਆਂ ਵੀਡੀਓ ਦੇਖਣੀਆਂ ਬੰਦ ਕਰ ਦਿਓ, ਐਵੇਂ ਤੁਸੀਂ ਵਾਧੂ ਕਈ ਡਿਪਰੈਸ਼ਨ 'ਚ ਗਏ, ਕਈ ਸਾਡੇ ਕਰਕੇ ਡਿਪਰੈਸ਼ਨ 'ਚ ਜਾਂਦੇ ਫਿਰੋਂਗੇ। ਇਹਦੇ ਨਾਲੋਂ ਬਿਹਤਰ ਆ ਮੇਰੀਆਂ ਵੀਡੀਓ ਦੇਖਣੀਆਂ ਬੰਦ ਕਰ ਦੇ, ਠੀਕ ਆ। ਤੈਨੂੰ ਕਿਹਾ ਮੈਂ, ਠੀਕ ਆ। ਤੇ ਜਿਹਨੂੰ ਮੇਰੀ ਵੀਡੀਓ ਤੋਂ ਤਕਲੀਫ ਹੁੰਦੀ ਆ, ਫਿਰ ਦੋ ਜਾਣਿਆਂ ਨੂੰ ਹੋਰ ਚਾਰ ਜਾਣਿਆਂ ਨੂੰ ਫੋਨ ਕਰ ਕਰਕੇ ਦੱਸਣਾ ਵੀ ਉਹ ਇੱਦਾਂ ਕਹਿੰਦੇ ਆ, ਇੱਦਾਂ ਕਹਿੰਦੇ ਆ। ਦੇਖੋ ਵੀ ਤੁਸੀਂ ਮੇਰੇ ਮੂੰਹ ਦੇ ਵਿੱਚ ਬੋਲ ਪਾਇਆ, ਮੈਂ ਕਦੇ ਵੀ ਕੁਛ ਨਹੀਂ ਸੀ ਕਿਹਾ। 4-5 ਸਾਲ ਤੋਂ ਮੈਂ ਵੀਡੀਓ ਪਾ ਰਹੀ ਹਾਂ। ਮੈਂ ਲੋਕਡਾਊਨ ਕਾਇਦਾ ਲੰਘਿਆ, ਦੇਖ ਲਓ 4 ਸਾਲ ਹੋ ਗਏ ਆ।
ਪਿੱਛੇ ਛੱਡ ਕੇ ਮੂਹਰੇ ਵਧੇ।
ਮੈਂ ਸਾਰਾ ਕੁਝ ਪਿੱਛੇ ਛੱਡਤਾ। ਲੋਕਡਾਊਨ ਨੇ ਤਾਂ ਵੈਸੇ ਹੀ ਲੋਕਾਂ ਦੀ ਦੁਨੀਆ ਜਿਹੜੀ ਲਾਈਫ ਆ ਨਾ ਉਹ ਚੇਂਜ ਕਰਤੀ ਦੁਨੀਆ ਦੀ। ਸਾਰੇ ਕੋਈ ਵੀ ਐ ਨਹੀਂ ਹੈਗਾ ਵੀ ਚੇਂਜ ਨਹੀਂ ਹੋਇਆ, ਨਿੱਕੇ ਤੋਂ ਲੈ ਕੇ ਵੱਡੇ ਤੱਕ ਸਾਰਿਆਂ ਦੀ ਲਾਈਫ ਦੇ ਵਿੱਚ ਚੇਂਜ ਆਇਆ।
ਜੀਨਾ ਜੀਨਾ ਭੈਣ ਭਾਈਆਂ ਨਾਲ ਪਹਿਲਾਂ ਵਰਤਦੇ ਸੀ, ਉਹਨਾਂ ਨੂੰ ਵਰਤੀ ਜੋ ਸਾਡੇ ਤੋਂ ਕੀ ਲੈਣਾ।
ਹਾਂ, ਗੱਲ ਤਾਂ ਸਹੀ ਆ ਵੀ ਜਿਹੜੇ ਗਰੁੱਪ ਦੇ ਨਾਲ ਤੁਸੀਂ ਚੜ੍ਹ ਚੜ੍ਹ ਕੇ ਸਾਡੇ ਤੇ ਨੂੰ ਆਉਂਦੇ ਸੀ, ਉਹ ਗਰੁੱਪ ਹੁਣ ਕਿੱਥੇ ਆ ਤੁਹਾਡਾ? ਤੁਸੀਂ ਕਹਿੰਦੇ ਹੋ ਨਾ ਉਹ ਵੀ ਉਹ ਮੈਂ ਪੂੰਜੇ ਲਾਤੇ।
ਉਹ ਕਿੱਥੇ ਆ?
ਬੰਦੇ ਦੇ ਮਾਰਿਆ ਬੰਦਾ ਨਹੀਂ ਮਰਦਾ, ਮਾਰੇ ਨਾ ਕਰਤਾਰ, ਕਰਤਾਰ ਨਾ ਮਾਰੇ, ਬੰਦੇ ਦੇ ਮਾਰਿਆ ਬੰਦਾ ਨਹੀਂ ਮਰਦਾ, ਠੀਕ ਆ।
ਜਾਂ ਤਾਂ ਨਾਲ ਰਲੇ ਹੋਏ ਸੀ।
ਇਹ ਵਾਧੂ ਰੱਬ ਬਣਨ ਦੀ ਕੋਸ਼ਿਸ਼ ਨਾ ਕਰੋ, ਬੰਦੇ ਹੋ ਬੰਦੇ ਬਣ ਕੇ ਰਹੋ। ਹਰੇਕ ਨੂੰ ਇਨਸਾਨ ਆ ਇਨਸਾਨ ਹੀ ਸਮਝੋ। ਤੁਸੀਂ ਕੋਈ ਰੱਬ ਨਹੀਂ ਹੈਗੇ ਵੀ ਜਿਹੜੇ ਤੁਸੀਂ ਛੂ ਮੰਤਰ ਕਰ ਦੋਗੇ, ਠੀਕ ਆ। ਕੁਛ ਨਹੀਂ ਕੋਈ ਵੀ ਕਰ ਸਕਦਾ। ਇਹ power of word, power of ਆਪਣੇ ਵਰਡ ਦੇ ਵਿੱਚ ਪਾਵਰ ਹੁੰਦੀ ਆ। ਤੁਸੀਂ ਮੇਰਾ ਕੰਮ ਆ ਮੈਂ ਵੀਡੀਓ ਪਾਉਣੀ ਆ, ਹੈ ਨਾ, ਤੁਹਾਡਾ ਕੰਮ ਆ ਦੇਖਣਾ। ਜੇ ਦੇਖਣੀ ਆ ਵੀਡੀਓ ਸ਼ਾਂਤੀ ਸੁਭਾਅ ਨਾਲ ਦੇਖ ਲਿਆ ਕਰ, ਠੀਕ ਆ। ਮੇਰੀ ਇਹਨੂੰ ਲਾਸਟ ਵਾਰਨਿੰਗ ਸਮਝ ਲਈ, ਕਿਉਂਕਿ ਮੇਰੇ ਕੋਲ ਰੋਜ਼ ਰੋਜ਼ ਟਾਈਮ ਨਹੀਂ ਹੈਗਾ ਤੈਨੂੰ ਫਾਲਤੂ ਬੋਲਣ ਦਾ, ਕਿਉਂਕਿ ਮੈਂ ਤਾਂ ਗੋਹਾ ਵੀ ਚੱਕਣਾ ਹੁੰਦਾ। ਜੇ ਮੇਰਾ ਮੂੰਹ ਦੀਂਦਾ ਨਾ, ਇਹ ਰੱਬ ਨੇ ਜਾਂ ਮੇਰੇ ਮਾਂ ਪਿਓ ਨੇ ਜਾਂ ਮੈਨੂੰ ਪਾਲਣ ਪੋਸ਼ਣ ਦੇ ਵਿੱਚ ਮੈਨੂੰ ਜੋ ਮੈਨੂੰ ਮਿਲਿਆ ਉਹ ਆ, ਠੀਕ ਆ। ਬਾਕੀ ਮੈਂ ਕਿਸੇ ਨੂੰ ਦੇਖ ਕੇ ਸਾੜਾ ਨਹੀਂ ਕਰਦੀ।
ਤੇਰੇ ਕੋ ਕੀ ਆ, ਸਾਡੇ ਕੋ ਹੁਸਨ।
ਆਹ ਦੇਖੋ, ਤੇਰੇ ਕੋ ਕੀ ਆ, ਮੇਰੇ ਕੋ ਤਾਂ ਇਹੋ ਜਿਹਾ ਘਰ ਵਾਲਾ ਦੇਖ ਹੈ ਜਿਹੜਾ ਮੈਨੂੰ ਆਏ ਹਸਾਈ ਰੱਖਦਾ।
ਹੁਸਨ ਆ, ਹੁਸਨ।
ਜੇ ਕਹਿੰਦੇ ਕੋਈ ਪੁੱਛਦਾ ਵੀ ਤੇਰੀ ਖੁਸ਼ੀ ਦਾ ਰਾਜ ਕੀ ਆ, ਮੈਂ ਇਹਨਾਂ ਦਾ ਨਾਂ ਲੈ ਦਿੰਦੀ ਆ ਵੀ ਇਹ ਮੈਨੂੰ ਖੁਸ਼ ਰੱਖਦੇ ਆ, ਹਨਾ।
ਸਾਡੇ ਕੋ ਹੁਸਨ।
ਤੇ ਇਹ ਮੇਰੇ ਕੋਲ ਫੋਨ ਨੇ, ਇੱਕ 'ਚ ਵੀਡੀਓ ਬਣਦੀ, ਇੱਕ ਆਹ ਆ। ਆਏ ਤੋਂ ਮੈਂ ਸਟਾਰਟ ਹੋਈ ਆ ਆਹ ਵਾਲੇ ਫੋਨ ਤੋਂ। ਇਹਦੀ ਵਿਚਾਰੇ ਦੀ ਹਾਲਤ ਦੇਖ ਲਓ, ਮੈਂ ਤਾਂ ਕਵਰ ਵੀ ਨਹੀਂ ਖਰੀਦਦੀ।
ਇੱਕ ਸਾਡਾ ਜੀ ਉਹਦੇ ਥੱਲੇ ਪਿਆ ਨਕਸ਼ੇ ਥੱਲੇ।
ਇੱਕ ਸਾਡਾ ਹਨਾ ਨਕਸ਼ੇ ਥੱਲੇ ਫੋਨ ਪੱਕਾ ਪਿਆ ਰਹਿੰਦਾ। ਜੇ ਕਹਿੰਦੇ ਘਰ ਦੇ ਵਿੱਚ ਬਰਕਤ ਚਾਹੁੰਦੇ ਹੋ ਤਾਂ ਇੱਕ ਫੋਨ ਨੂੰ ਆਪਣੇ ਨੂੰ ਨਕਸ਼ੇ ਥੱਲੇ ਰੱਖ, ਇੱਕ ਫੋਨ ਨੂੰ ਨਕਸ਼ੇ ਦੇ ਥੱਲੇ ਰੱਖ ਦਿਓ, ਆਪਣਾ ਵਰਲਡ ਦਾ ਨਕਸ਼ਾ ਲਿਆ ਕੇ। ਤੁਸੀਂ ਇਹ ਟਰਾਈ ਕਰਕੇ ਦੇਖਿਓ। ਜਿਹੜੇ ਫੋਨ ਦੇ ਵਿੱਚ ਮੇਰੀ ਵੀਡੀਓ ਦੇਖਦੇ ਨਾ, ਉਹਨੂੰ 10 ਦਿਨ ਲਈ ਆਪਣਾ ਵਰਲਡ ਦਾ ਇੱਕ ਨਕਸ਼ਾ ਲੈ ਆਓ, ਉਹਦੇ ਵਿੱਚ ਲਪੇਟ ਕੇ ਰੱਖ ਦਿਓ। ਇੰਡੀਆ ਦਾ ਮੈਪ ਲੈ ਆਓ, ਮੈਪ ਦੇ ਥੱਲੇ ਨਾ ਇੱਕ ਫੋਨ, ਜਿਹੜੇ ਫੋਨ ਦੇ ਵਿੱਚ ਤੁਸੀਂ ਵੀਡੀਓ ਦੇਖਦੇ ਹੁੰਦੇ ਹੋ, ਜਿਹੜੇ ਫੋਨ ਦੇ ਵਿੱਚ ਤੁਸੀਂ ਵੀਡੀਓ ਦੇਖ ਦੇਖ ਕੇ ਪਰੇਸ਼ਾਨ ਹੁੰਦੇ ਹੋ, ਜਾਂ ਕੋਈ ਐਕਸਟਰਾ ਫੋਨ ਹੁੰਦਾ, ਬੱਚੇ ਸਕੂਲ ਚਲੇ ਜਾਂਦੇ ਆ, ਬੱਚਿਆਂ ਦਾ ਫੋਨ ਲੈ ਲਓ, ਹਨਾ, ਉਹਨੂੰ ਮੈਪ ਦੇ ਵਿੱਚ ਵੇੜ ਕੇ ਤੁਸੀਂ ਇੱਕ ਕਾਰਨਰ ਦੇ ਵਿੱਚ ਰੱਖ ਦਿਓ। ਫਿਰ ਤੁਸੀਂ ਦੇਖਿਓ ਵੀ ਤੁਹਾਡੇ ਘਰ ਦੀ ਤਰੱਕੀ ਕਿਵੇਂ ਹੁੰਦੀ ਹੈ। ਇਹ ਸਕਸੈਸ ਲੈਣ ਲਈ ਬਹੁਤ ਕੁਝ ਕਰਨਾ ਪੈਂਦਾ, ਅਸੀਂ ਕਰਦੇ ਆ। ਇਹਨੂੰ ਕੋਈ ਟੂਣਾ ਟਾਣਾ ਨਾ ਸਮਝ ਜਿਓ, ਮੈਂ ਤੁਹਾਨੂੰ ਦਿਖਾ ਦਿੰਦੀ ਆ ਫੋਨ ਆ ਸਾਡਾ, ਹਨਾ। ਤੇ ਬਾਕੀ ਐਂਡ ਤੇ ਦਿਖਾਉਣੀ ਆ ਤੁਹਾਨੂੰ ਮੈਂ ਕਿੱਦਾਂ ਫੋਨ ਰੱਖਣਾ, ਉਹ ਸਾਰਾ ਕੁਝ ਕਿਹੜੀ ਡਾਇਰੈਕਸ਼ਨ ਦੇ ਵਿੱਚ ਰੱਖਣਾ, ਇਹ ਸਾਰਾ ਕੁਝ ਮੈਂ ਤੁਹਾਨੂੰ ਦੱਸ ਦਿੰਦੀ ਆ। ਤੇ ਮੇਰੀ ਬਾਂਹ ਦੇ ਵਿੱਚ ਦਰਦ ਹੋਈ ਜਾਂਦਾ, ਮੈਂ ਇੱਦਾਂ ਪੂਰਾ ਆਹ ਮੋਢੇ ਨੂੰ ਨਾ ਪੂਰਾ ਇਹਦੇ ਨਾਲ ਗ੍ਰਿਲ ਨਾਲ ਲਾ ਕੇ ਰੱਖਿਆ ਹੋਇਆ, ਪੂਰਾ ਐ ਵਜਨ ਦਿੱਤਾ ਹੋਇਆ। ਤੇ ਬਾਕੀ ਮੇਰੀ ਖੁਸ਼ੀ ਦਾ ਰਾਜ ਇਹ ਬੈਠੇ ਆ, ਇਹ ਮੈਨੂੰ ਖੁਸ਼ ਰੱਖਦੇ ਆ। ਤੇ ਉਹੀ ਗੱਲ ਆ ਵੀ ਤੁਹਾਡੇ ਕੋਲ ਕੀ ਆ, ਹਨਾ, ਸਾਡੇ ਕੋਲ ਹੁਸਨ ਆ,
ਸਾਡੇ ਕੋ ਹੁਸਨ। ਹੁਸਨ ਆ ਸਾਡੇ ਕੋ।
ਸਾਡੇ ਕੋਲ ਹੁਸਨ ਆ,
ਮੱਝ।
ਮੱਝ ਆ ਸਾਡੇ ਕੋਲ। ਜਿਹਦੇ ਘਰ ਦੁੱਧ ਆ ਉਹਦੇ ਘਰ ਸਭ ਕੁਝ ਹੁੰਦਾ ਆ, ਸਾਡੇ ਘਰ ਸਭ ਕੁਝ ਆ।
ਮੱਝ। ਮੱਝ ਹੁਸਨ।
ਤੇ ਬਾਕੀ ਰਹਿੰਦੀ ਗੱਲ ਤੈਨੂੰ ਹੋਰ ਕਹਿ ਦੇਵਾਂ ਮੈਂ, ਹਨਾ, ਮੇਰੀਆਂ ਵੀਡੀਓ ਦੇਖ ਕੇ ਕਿਸੇ ਹੋਰ ਨੂੰ ਨਾ ਪਰੇਸ਼ਾਨ ਕਰਿਆ ਕਰ, ਠੀਕ ਆ। ਤੇ ਵੱਜਣਾ ਆ ਕੇ ਮੇਰੇ ਵਿੱਚ ਵੱਜ, ਵੀਡੀਓ ਮੈਂ ਪਾਉਂਦੀ ਆ, ਠੀਕ ਆ, ਫੋਨ ਮੇਰਾ। ਤੇ ਬਾਕੀ ਤੈਂ ਮੰਗੇ ਹੋਣੇ ਆ, ਕਦੇ ਬਾਹਰ ਗਏ ਭਰਾਵਾਂ ਤੋਂ ਫੋਨ ਲੈ ਲਿਆ, ਕਦੇ ਕਿਸੇ ਤੋਂ ਕੋਈ ਪੈਸੇ ਲੈ ਲਏ, ਕਿਸੇ ਤੋਂ ਕੁਛ ਲੈ ਲਏ। ਮੇਰੀ ਇਹ ਫਿਤਰਤ ਨਹੀਂ ਹੈਗੀ। ਆਹ ਬੈਠਾ ਬੰਦਾ ਆਹ।